ਸਤਿਨਾਮ ਵਾਹਿਗੁਰੂ ਸਾਹਿਬ ਜੀ। ਬਿਹਾਗੜਾ ਮਹੱਲਾ ਪੰਜਵਾਂ ਸ਼ੰਤ। ਬੋਲ ਸੋ ਧਰਮੀੜਿਆ ਮੋਨ ਕਿਤ ਧਾਰੀ ਰਾਮ। ਤੂੰ ਨੇਤਰੀ ਦੇਖ ਚੱਲਿਆ ਮਾਇਆ ਵਿਵਹਾਰੀ ਰਾਮ। ਬੋਲ ਸੋ ਧਰਮੀੜਿਆ ਮੋਨ ਕਤ ਧਾਰੀ ਰਾਮ। ਤੂੰ ਨੇਤਰੀ ਦੇਖ ਚੱਲਿਆ ਮਾਇਆ ਵਿਵਹਾਰੀ ਰਾਮ। ਸੰਗ ਤੇਰੇ ਕਛ ਨਾ ਚਾਲੈ ਬਿਨਾ ਗੋਬਿੰਦ ਨਾਮਾ। ਦੇਸ ਵੇਸ ਸਵਰਨ ਰੂਪਾ ਸਗਲ ਊਣੇ ਕਾਮਾ। ਪੁੱਤਰ ਕਲਤਰ ਨਾ ਸੰਗ ਸੋਭਾ ਹਸਤ ਘੋਰ ਵਿਕਾਰੀ। ਬਿਨਵੰਤ ਨਾਨਕ ਬਿਨ ਸਾਧ ਸੰਗਮ ਸਭ ਮਿਥਿਆ ਸੰਸਾਰੀ। ਰਾਜਨ ਕਿਉ ਸੋਇਆ ਤੂੰ ਨੀਂਦ ਭਰੇ ਜਾਗਤ ਕਤ ਨਾਹੀ ਰਾਮ। ਮਾਇਆ ਝੂਠ ਰੁਦਨ ਕੇਤੇ ਬਿਲ ਲਾਹੀ ਰਾਮ। ਮਾਇਆ ਝੂਠ ਰੁਦਨ ਕੇਤੇ ਬਿਲ ਲਾਹੀ ਰਾਮ। ਬਿਲ ਲਾਹੇ ਕੇਤੇ ਮਹਾਮੋਹਨਾ ਬਿਨ ਨਾਮ ਹਰ ਕੇ ਸੁਖ ਨਹੀਂ। ਸਹਸ ਸਿਆਣਪ ਉਪਾਵ ਥਾਕੇ ਜਹ ਭਾਵਤ ਤਹ ਜਾਹੀ। ਆਦ ਅੰਤੇ ਮਧ ਪੂਰਨ ਸਰਬਤਰ ਘਟ ਘਟ ਆਹੀ। ਬਿਨਵੰਤ ਨਾਨਕ ਜਿਨ ਸਾਧ ਸੰਗਮ, ਸੇ ਪਤ ਸੇਤੀ ਘਰ ਜਾਹੀ। ਨਰਪਤ ਜਾਨ ਗ੍ਰਹਿ ਸੇਵਕ ਸਿਆਣੇ ਰਾਮ। ਸਰਪਰ ਵਿਛੜਨਾ ਮੋਹਿ ਪਛਤਾਣੇ ਰਾਮ। ਹਰ ਚੰਦੌਰੀ ਦੇਖ ਭੂਲਾ ਕਹਾਂ ਅਸਥਿਤ ਪਾਈਐ। ਬਿਨ ਨਾਮ ਹਰ ਕੇ ਆਨ ਰਚਨਾ, ਅਹਲਾ ਜਨਮ ਗਵਾਈਐ। ਹਉ ਹਉ ਕਰਤ ਨਾ ਤ੍ਰਿਸ਼ਨ ਬੂਝੈ, ਨਹਿ ਕਾਮ ਪੂਰਨ ਗਿਆਨੇ। ਬਿਨਵੰਤ ਨਾਨਕ ਬਿਨ ਨਾਮ ਹਰ ਕੇ, ਕੇਤਿਆ ਪਛੁਤਾਨੇ। ਧਾਰ ਅਨੁਗ੍ਰਹ ਆਪਣਾ ਕਰ ਲੀਨਾ ਰਾਮ। ਭੁਜਾ ਕਹਿ ਕਾਢ ਲਿਓ, ਸਾਧੂ ਸੰਗ ਦੀਨਾ ਰਾਮ। ਸਾਧ ਸੰਗਮ ਹਰ ਆਰਾਧੇ, ਸਗਲ ਕਲ ਮਲ ਦੁਖ ਜਲੇ। ਮਹਾ ਧਰਮ ਸੋ ਦਾਨ ਕਿਰਿਆ, ਸੰਗ ਤੇਰੇ ਸੇ ਚੱਲੇ। ਸੁਆਮੀ ਹਰ ਨਾਮ ਮਨ ਤਨ ਭੀਨਾ। ਨਾਨਕ ਜਿਸਨੂੰ ਹਰ ਮਿਲਾਏ, ਸੋ ਸਰਬ ਗੁਣ ਪਰਬੀਨਾ। ਰਸਨਾ ਅਰਾਧੈ ਏਕ ਸੁਆਮੀ, ਹਰ ਨਾਮ ਮਨ ਤਨ ਭੀਨਾ। ਨਾਨਕ ਜਿਸਨੂੰ ਹਰ ਮਿਲਾਏ, ਸੋ ਸਰਬ ਗੁਣ ਪਰਬੀਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਬੇਹੱਕ ਦਾ ਮਹੱਲਾ ਪੰਜਵਾਂ ਸ਼ੰਤ। ਬੋਲ ਸੋ ਧਰਮੜਿਆ ਮੌਨ ਕਤ ਧਾਰੀ ਰਾਮ, ਤੂੰ ਨੇਤਰੀ ਦੇਖ ਚੱਲਿਆ ਮਾਇਆ ਬਿਵਹਾਰੀ ਰਾਮ। ਪਾਵਨ ਅੰਗ ਪੰਜ ਸੌ ਸੰਤਾਲੀ।